ਮਾਣ ਜਦੋ ਲੱਗੇ ਕਰਨ ਕਮਾਈਆ ਸੀ ਉਦੋਂ ਮਾਪੇ ਤੁਰ ਗਏ। ਜਦੋ ਲੱਗੇ ਕਰਨ ਕਮਾਈਆ ਸੀ ਉਦੋਂ ਮਾਪੇ ਤੁਰ। ਤੂੰ ਵੀ ਹੁਣੇ ਤੋਰ ਕੇ ਹਟਿਆ। ਇਹ ਮੇਰਾ ਭਰਾ ਹੁਣੇ ਮਾਂ ਨੂੰ ਤੋਰ ਕੇ ਹਟਿਆ।
ਐਕਚੁਅਲੀ ਇਹ ਗਾਣਾ ਮੈਂ ਪਹਿਲਾਂ ਜਦੋਂ ਸੁਣਦਾ ਹੁੰਦਾ ਨਾ ਭਾਜੀ ਦਾ, ਮੈਂ ਹੋਰ ਨਜ਼ਰੀਏ ਨਾਲ ਸੁਣਦਾ ਸੀ। ਜਦੋਂ ਬਾਪੂ ਪਹਿਲਾਂ ਚੱਲ ਗਿਆ, ਮਾਤਾ ਨੂੰ ਹੁਣ ਦੋ ਮਹੀਨੇ ਹੋ ਗਏ, ਹੁਣ ਪਤਾ ਲੱਗਾ ਗਾਣੇ ਦਾ ਮੀਨਿੰਗ ਕੀ ਹੈ। ਹੁਣ ਚਾਹੇ ਮੈਂ ਵੀਹ ਲੱਖ ਕਮਾ ਲਵਾਂ, ਕਰੋੜ ਕਮਾ ਲਵਾਂ, ਜ਼ਿੰਦਗੀ 'ਚ ਗਰੀਬ ਹੀ ਕੋਈ ਚੱਕਰ ਨਹੀਂ, ਪਰ ਮਾਂ-ਬਾਪ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਆਪਣੇ ਆਪਣੇ ਮਾਂ-ਬਾਪ ਲਈ, ਜਿਨ੍ਹਾਂ ਦੇ ਮਾਂ-ਬਾਪ ਹੈਗੇ ਆ।
ਕੋਈ ਨਹੀਂ, ਸਾਰਾ ਕੁਝ ਹੁੰਦਿਆਂ ਹੋਇਆਂ ਵੀ ਇੱਕ ਖਾਟ ਰੜਕਦੀ ਰਹਿਣੀ ਏ। ਪਿੰਡ ਹਿੰਮਤਪੁਰੇ ਦੇ ਬੰਟੀ ਦੀ ਯਾਰੋ ਜਿੰਦ ਤੜਫਦੀ ਰਹਿਣੀ ਏ। ਪਿੰਡ ਹਿੰਮਤਪੁਰੇ ਦੇ ਬੰਟੀ ਦੀ ਯਾਰੋ ਜਿੰਦ ਤੜਫਦੀ ਰਹਿਣੀ ਏ। ਉਂਝ ਤੇ ਹੈਪੀ ਕਈ ਵਾਰੀ ਰਾਏਕੋਟ ਵਿੱਚ ਕਈ ਵਾਰੀ ਹੰਝੂ ਲੈ ਕੇ ਮੁੜ ਗਏ। ਮਾਂ ਹੁੰਦੀ ਅੱਜ ਜਿਉਂਦੀ, ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ। ਉਹ ਸਭ ਦੁਨੀਆ ਤੋਂ ਵੱਧ ਕੇ ਕਰਦੀ ਪਿਆਰ ਮੇਰਾ। ਮਾਂ ਹੁੰਦੀ ਅੱਜ ਜਿਉਂਦੀ, ਪੁੱਛਦੀ ਹਾਲ ਮੇਰਾ। ਉਹ ਸਭ ਦੁਨੀਆ ਤੋਂ ਵੱਧ ਕੇ ਕਰਦੀ ਪਿਆਰ।